ਬੂੰਦ ਬੂੰਦ ਪਾਣੀਆਂ ਦੀ ਗਾਵੇ ਗਾਥਾ ਬਾਣੀਆਂ ਦੀ, ਛੋਹੇ ਜਦ ਬਾਬਾ ਤੂੰ ਰਬਾਬ ਨੂੰ। ਖੁਮਾਰੀਆਂ ਚ ਚੰਨ ਤਾਰੇ, ਇਸ਼ਕੇ ਚ ਡੁੱਬੇ ਸਾਰੇ, ਪੀ ਕੇ ਤੇਰੇ ਨਾਮ ਵਾਲੇ ਆਬ ਨੂੰ। ਹਰ ਪਲ ਈਦ ਹੁੰਦੀ ਏ ਜਦ ਜਪ ਜੀ ਚ ਰੰਗੇ ਜਾਣ ਸਾਹ, ਜਿੱਥੋਂ ਤੱਕ ਜਾਂਦੀ ਏ ਨਿਗਾਹ ਮੈਨੂੰ ਦਿਸਦੇ ਨੇ ਸੱਚੇ ਪਾਤਸ਼ਾਹ। ਜਿੱਥੋਂ ਤੱਕ ਜਾਂਦੀ ਏ ਨਿਗਾਹ ਮੈਨੂੰ ਦਿਸਦੇ ਨੇ ਸੱਚੇ ਪਾਤਸ਼ਾਹ। ਇੱਕ ਓੰਕਾਰ ਜਿਹੇ ਨੈਣ ਥੋਡੇ ਪਾਤਸ਼ਾਹ, ਆਸਾ ਕੀ ਵਾਰ ਮੁਸਕਾਨ ਹੈ, ਆਸਾ ਕੀ ਵਾਰ ਮੁਸਕਾਨ ਹੈ। ਸਾਖੀਆਂ ਦੇ ਵਾਂਗ ਲੱਗੇ ਮੈਨੂੰ ਸਾਰੀ ਧਰਤੀ, ਜਿਵੇਂ ਨਨਕਾਣਾ ਅਸਮਾਨ ਹੈ, ਜਿਵੇਂ ਨਨਕਾਣਾ ਅਸਮਾਨ ਹੈ। ਕਣੀਆਂ ਚੋਂ ਪਾਠ ਸੁਣਦਾ ਲੱਗੇ ਬਾਣੀਆਂ ਦੇ ਵਰਗੀ ਹਵਾ, ਜਿੱਥੋਂ ਤੱਕ ਜਾਂਦੀ ਏ ਨਿਗਾਹ ਮੈਨੂੰ ਦਿਸਦੇ ਨੇ ਸੱਚੇ ਪਾਤਸ਼ਾਹ। ਜਿੱਥੋਂ ਤੱਕ ਜਾਂਦੀ ਏ ਨਿਗਾਹ ਮੈਨੂੰ ਦਿਸਦੇ ਨੇ ਸੱਚੇ ਪਾਤਸ਼ਾਹ।
ਜਗ ਚਾਨਣ ਹੋਆ, ਜਗ ਚਾਨਣ ਹੋਆ, ਜਗ ਜਗ ਚਾਨਣ ਹੋਆ, ਜਗ ਜਗ ਚਾਨਣ ਹੋਆ।
ਦਿਸਦੇ ਨੇ ਸੱਚੇ ਪਾਤਸ਼ਾਹ।
ਤੂੰ ਸਭ ਦਾ ਭਰੀਂ ਖਜ਼ਾਨਾ, ਮਨਜ਼ੂਰ ਕਰੀਂ ਨਜ਼ਰਾਨਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੂੰ ਸਭ ਦਾ ਭਰੀਂ ਖਜ਼ਾਨਾ, ਮਨਜ਼ੂਰ ਕਰੀਂ ਨਜ਼ਰਾਨਾ। ਮੇਰੇ ਵਾਹਿਗੁਰੂ ਜੀ, ਮੇਰੇ ਵਾਹਿਗੁਰੂ ਜੀ। ਹੱਥ ਜੋੜ ਕਰਾਂ ਸ਼ੁਕਰਾਨਾ ਮੇਰੇ ਵਾਹਿਗੁਰੂ ਜੀ। ਉੱਠ ਰੋਜ਼ ਕਰਾਂ ਸ਼ੁਕਰਾਨਾ ਮੇਰੇ ਵਾਹਿਗੁਰੂ ਜੀ। ਕਿਸੇ ਦਾ ਧੀ ਤੇ ਪੁੱਤਰ ਰੱਬਾ ਖੜਾ ਨਾ ਹੋਵੇ ਵੇਲਾ ਮੋੜ ਤੇ, ਕੰਮ ਧੰਦਿਆਂ ਤੇ ਜਾਂਦਿਆਂ ਦਾ ਕਦੇ ਐਕਸੀਡੈਂਟ ਨਾ ਹੋਵੇ ਰੋਡ ਤੇ। ਕੰਮ ਧੰਦਿਆਂ ਤੇ ਜਾਂਦਿਆਂ ਦਾ ਕਦੇ ਐਕਸੀਡੈਂਟ ਨਾ ਹੋਵੇ ਰੋਡ ਤੇ। ਸਭ ਦੇ ਮੂੰਹ ਵਿੱਚ ਪਾਵੇਂ ਖਾਣਾ, ਹੋਵੇ ਕੀ ਬੁੱਢੜਾ ਕੀ ਨਿਆਣਾ। ਮੇਰੇ ਵਾਹਿਗੁਰੂ ਜੀ, ਮੇਰੇ ਵਾਹਿਗੁਰੂ ਜੀ। ਹੱਥ ਜੋੜ ਕਰਾਂ ਸ਼ੁਕਰਾਨਾ ਮੇਰੇ ਵਾਹਿਗੁਰੂ ਜੀ। ਉੱਠ ਰੋਜ਼ ਕਰਾਂ ਸ਼ੁਕਰਾਨਾ ਮੇਰੇ ਵਾਹਿਗੁਰੂ ਜੀ, ਮੇਰੇ ਵਾਹਿਗੁਰੂ ਜੀ, ਮੇਰੇ ਵਾਹਿਗੁਰੂ ਜੀ, ਮੇਰੇ ਵਾਹਿਗੁਰੂ ਜੀ, ਮੇਰੇ ਵਾਹਿਗੁਰੂ ਜੀ।
ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਦਾਂ ਸਾਉਣ, ਜੋ ਕਿ ਹਰ ਸਾਲ ਸਾਡੇ ਅਤੀ ਸਤਿਕਾਰਯੋਗ ਬੀਬੀ ਸਦਾ ਕੌਰ ਜੀ, ਮਹਾਨ ਤਪਸਵੀ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਨਾਮ ਬਾਣੀ ਦੇ ਰਸ ਵਿੱਚ ਗੁਜ਼ਾਰ ਕੀਤਾ, ਆਪਣਾ ਪੂਰਾ ਜੀਵਨ ਉਹਨਾਂ ਨੇ ਜਿਹੜਾ ਹੈ ਬ੍ਰਹਮਚਾਰੀ ਜੀਵਨ ਦੇ ਤੌਰ ਤੇ ਜਿਹੜਾ ਬਿਤਾਇਆ, ਸੱਚ ਸਮੁੱਚਾ ਜੀਵਨ ਉਹਨਾਂ ਨੇ ਆਪਣੇ ਨਾਮ ਸਿਮਰਨ ਦੀ ਜਿਹੜੇ ਵਿੱਚ ਲੱਗੇ ਰਹੇ, ਸਮੁੱਚਾ ਜੀਵਨ ਨਾਮ ਸਿਮਰਨ ਵਿੱਚ ਲੱਗੇ ਰਹੇ ਤੇ ਉਹਨਾਂ ਦਾ ਅੱਜ ਬਰਸੀ ਸਮਾਗਮ ਹੈ, ਜੋ ਕਿ ਨਗਰ ਸ਼ਾਮ ਸਿੰਘ ਵਾਲਾ ਵਿਖੇ ਸ਼ਰਧਾ ਭਾਵਨਾ ਨਾਲ ਸੰਗਤਾਂ ਮਨਾ ਰਹੀਆਂ ਹਨ, ਜੋ ਕਿ ਹਰ ਸਾਲ ਮਨਾਉਂਦੀਆਂ ਹਨ ਤੇ ਭਾਰੀ ਤਾਦਾਦ ਵਿੱਚ ਦੂਰੋਂ ਦੂਰੋਂ ਚੱਲ ਕਰਕੇ ਸੰਗਤਾਂ ਇੱਥੇ ਪਹੁੰਚਦੀਆਂ ਹਨ। ਸੰਗਤਾਂ ਦੀਆਂ ਅਰਦਾਸ ਬੇਨਤੀਆਂ ਜਿਹੜੀਆਂ ਹਨ ਇੱਥੇ ਪੂਰਨ ਹੁੰਦੀਆਂ ਹਨ। ਕਿਸੇ ਦੇ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਮਨ ਵਿੱਚ ਭਾਵਨਾ ਹੁੰਦੀ ਹੈ, ਕੋਈ ਵੀ ਭਾਵਨਾ ਲੈ ਕਰਕੇ ਸ਼ਰਧਾ ਨਾਲ ਭਾਵਨਾ ਨਾਲ ਆਉਂਦਾ ਹੈ ਇੱਥੇ, ਮਨ ਵਿੱਚ ਕੋਈ ਆਸ ਲੈ ਕਰਕੇ, ਮੁਰਾਦ ਲੈ ਕਰਕੇ, ਇਸ ਪਾਵਨ ਸਥਾਨ ਤੋਂ ਸਾਰੀਆਂ ਆਸਾਂ ਮੁਰਾਦਾਂ ਪੂਰਨ ਹੁੰਦੀਆਂ ਹਨ। ਤੇ ਉਪਰੰਤ ਸੰਗਤਾਂ ਇੱਥੇ ਵੱਡੀ ਗਿਣਤੀ ਵਿੱਚ ਆਪਣੀ ਸੇਵਾ ਨਿਭਾਉਂਦੀਆਂ ਹਨ। ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਪ੍ਰਾਰੰਭ ਹੁੰਦੀ ਹੈ, ਲਗਭਗ ਇੱਕ ਮਹੀਨਾ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਦੋ ਦੋ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੁੰਦੇ ਹਨ, ਲਗਾਤਾਰ ਚੌਦਾਂ ਸਾਉਣ ਤੱਕ ਇਹ ਸਮਾਗਮ ਚੱਲਦੇ ਹਨ। ਇੱਕ ਮਹੀਨਾ ਲਗਭਗ ਪਹਿਲਾਂ ਆਰੰਭ ਹੁੰਦੇ ਹਨ। ਬੇਅੰਤ ਸੰਗਤਾਂ ਇੱਥੇ ਸੇਵਾਵਾਂ ਕਰਦੀਆਂ ਹਨ, ਨਾਮ ਬਾਣੀ ਸਿਮਰਨ ਅਭਿਆਸ ਸੰਗਤਾਂ ਬੈਠ ਕਰਕੇ ਕਰਦੀਆਂ ਹਨ, ਗੁਰਬਾਣੀ ਸਰਵਣ ਕਰਕੇ ਆਪਣੇ ਜੀਵਨ ਸਫਲੇ ਕਰਦੀਆਂ ਹਨ, ਜੋ ਕਿ ਬੀਬੀ ਜੀ ਦੇ ਜੀਵਨ ਦਾ ਮੇਨ ਉਦੇਸ਼ ਸੀ। ਉਹਨਾਂ ਨੇ ਬੇਅੰਤ ਸੰਗਤਾਂ ਨੂੰ ਗੁਰਬਾਣੀ ਦੇ ਲੜ ਲਾਇਆ, ਆਪ ਬਾਣੀ ਦੇ ਰਸੀਆ ਸਨ, ਬੜੀ ਵੱਡੀ ਗੁਰਬਾਣੀ ਦੀ ਸਮਝ ਰੱਖਣ ਵਾਲੇ ਸਨ। ਬਹੁਤ ਹੀ ਸ਼ਰਧਾ ਭਾਵਨਾ ਨਾਲ ਬੀਬੀ ਜੀ ਆਪ ਵੀ ਪਾਵਨ ਗੁਰਬਾਣੀ ਦੇ ਜਾਪ ਕਰਦੇ ਸਨ। ਜਦੋਂ ਉਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਨਾ ਤੇ ਇੱਕ ਚੌਂਕ ਦੇ ਵਿੱਚ ਭੋਗ ਪਾ ਕਰਕੇ ਉੱਠਦੇ ਸਨ। ਬੇਅੰਤ ਵਾਰ ਉਹਨਾਂ ਨੇ ਇਸ ਤਰ੍ਹਾਂ ਗੁਰਬਾਣੀ ਦੇ ਜਾਪ ਕੀਤੇ, ਸਿਮਰਨ ਬੇਹੱਦ ਕੀਤਾ। ਗ੍ਰਸਤੀ ਜੀਵਨ ਤੋਂ ਉਹ ਦੂਰ ਰਹੇ ਤੇ ਉਹਨਾਂ ਦਾ ਪਰਿਵਾਰ ਇੱਥੇ ਵੱਧ ਫੁੱਲ ਰਿਹਾ ਹੈ। ਉਹਨਾਂ ਦਾ ਇਸ ਨਗਰ ਵਿੱਚ ਲਗਨ ਹੋਇਆ ਸੀ, ਪਰ ਉਹ ਗ੍ਰਸਤ ਜੀਵਨ ਵਿੱਚ ਨਹੀਂ ਆਏ ਤੇ ਉਹ ਸਾਡੇ ਸਤਿਕਾਰਯੋਗ ਬਜ਼ੁਰਗ ਬਾਪੂ ਜਗਰਾਜ ਸਿੰਘ, ਉਹਨਾਂ ਨੂੰ ਉਹਨਾਂ ਨੇ ਆਪਣੇ ਰਿਸ਼ਤੇਦਾਰੀ ਵਿੱਚੋਂ ਹੀ ਕਿਸੇ ਬੀਬੀ ਦਾ ਰਿਸ਼ਤਾ ਕਰਵਾਇਆ ਤੇ ਉਹਨਾਂ ਦਾ ਉਹ ਪਰਿਵਾਰ ਇੱਥੇ ਵੱਧ ਫੁੱਲ ਰਿਹਾ ਹੈ। ਉਹਨਾਂ ਦੇ ਪਰਿਵਾਰ ਵਿੱਚ ਸਮੁੱਚਾ ਜੋ ਪਰਿਵਾਰ ਹੈ, ਉਹਨਾਂ ਦੇ ਦੋਹਤਰੇ ਦੋਹਤਰੀਆਂ ਸਾਰੇ ਇੱਥੇ ਵੱਧ ਫੁੱਲ ਰਹੇ ਹਨ। ਤੇ ਉਹ ਪਿੱਛੋਂ ਲੰਗੇ ਵਾਲੇ ਨਗਰ ਤੋਂ ਸਨ ਤੇ ਉਸ ਨਗਰ ਤੋਂ ਉਹਨਾਂ ਦੇ ਪੋਤਰੇ ਲੱਗਦੇ ਹਨ, ਭਤੀਜੇ ਦੇ ਪੋਤਰੇ ਹਨ ਭਾਈ ਗੁਰਚਰਨ ਸਿੰਘ, ਜੋ ਸਾਡੇ ਨਾਲ ਖੜੇ ਹਨ ਲੰਗਿਆਂ ਨਗਰ ਤੋਂ। ਉੱਥੇ ਵੀ ਉਹਨਾਂ ਦਾ ਪਰਿਵਾਰ ਵੱਡੀ ਗਿਣਤੀ ਵਿੱਚ ਜਿਹੜਾ ਹੈ ਉਹ ਵੱਧ ਫੁੱਲ ਰਿਹਾ ਹੈ। ਦੇਸ਼ਾਂ ਵਿਦੇਸ਼ਾਂ ਵਿੱਚ ਪਰਿਵਾਰ ਦੇ ਕਾਰੋਬਾਰ ਹਨ। ਬੜੀ ਸ਼ਰਧਾ ਭਾਵਨਾ ਨਾਲ ਉੱਥੋਂ ਦਾ ਪਰਿਵਾਰ ਵੀ ਇੱਥੇ ਪਹੁੰਚਦਾ ਹੈ ਤੇ ਸੰਗਤਾਂ ਬੇਅੰਤ ਇਕੱਤਰ ਹੁੰਦੀਆਂ ਹਨ। ਮਹਾਂਪੁਰਖ ਸੰਤ ਬਾਬਾ ਕਰਨੈਲ ਸਿੰਘ ਜੀ ਟੱਲੇਵਾਲ ਵਾਲੇ, ਉਹਨਾਂ ਦੇ ਨਾਲ ਜਿਹੜਾ ਹੈ ਪੁਰਾਤਨ ਸਮੇਂ ਤੋਂ ਹੀ ਬੀਬੀ ਜੀ ਜੁੜੇ ਹੋਏ ਸਨ। ਬਾਬਾ ਮਹਾਂਪੁਰਖ ਬਾਬਾ ਲਾਲ ਸਿੰਘ ਜੀ, ਬਾਬਾ ਸੁੰਦਰ ਸਿੰਘ ਜੀ ਉਹਨਾਂ ਦੇ ਸੰਗੀ ਸਨ। ਬਹੁਤ ਲੰਮਾ ਸਮਾਂ ਉਹਨਾਂ ਦੇ ਸਥਾਨ ਤੇ ਟੱਲੇਵਾਲ ਵਿਖੇ ਵੀ ਉਹ ਜਾਂਦੇ ਰਹੇ ਤੇ ਉਹ ਵੀ ਮਹਾਂਪੁਰਖ ਇੱਥੇ ਆ ਕਰਕੇ ਉਹਨਾਂ ਨਾਲ ਨਾਮ ਚਰਚਾ, ਗੁਰਬਾਣੀ ਦੇ ਉੱਤੇ ਚਰਚਾ ਕਰਦੇ ਰਹੇ। ਬੇਅੰਤ ਵਾਰ ਉਹਨਾਂ ਨੇ ਗੋਸ਼ਟੀਆਂ ਕੀਤੀਆਂ ਤੇ ਮਹਾਂਪੁਰਖਾਂ ਵੱਲੋਂ ਅੱਜ ਵੀ ਆਪਣੇ ਜਥੇ ਇੱਥੇ ਭੇਜੇ ਜਾਂਦੇ ਹਨ। ਗਿਆਨੀ ਭਗਵਾਨ ਸਿੰਘ ਜੀ ਜੋ ਕਿ ਟੱਲੇ ਵਾਲੇ ਤੋਂ ਕਥਾਵਾਚਕ ਹਨ, ਹਰ ਸਾਲ ਤਿੰਨ ਦਿਨ ਦਾ ਸਮਾਗਮ ਇੱਥੇ ਕਰਦੇ ਹਨ ਤੇ ਉਹਨਾਂ ਦੇ ਭੇਜੇ ਕੀਰਤਨੀ ਜਥੇ ਤੇ ਹੋਰ ਢਾਡੀ ਕਵੀਸ਼ਰੀ ਪਹੁੰਚ ਕਰਕੇ ਇੱਥੇ ਸੰਗਤਾਂ ਨੂੰ ਨਿਹਾਲ ਕਰਦੇ ਹਨ। ਵੱਡੀ ਪੱਧਰ ਤੇ ਹਰ ਸਾਲ ਚੌਦਾਂ ਸਾਉਣ ਨੂੰ ਇਹ ਸਮਾਗਮ ਮਨਾਏ ਜਾਂਦੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਜੋ ਇਲਾਕੇ ਦਾ ਪ੍ਰੇਮ ਇਤਫਾਕ ਬਣਿਆ ਰਹੇ, ਸਮੁੱਚਾ ਇਲਾਕਾ ਪ੍ਰੇਮ ਭਾਵ ਨਾਲ ਇਹ ਸਮਾਗਮ ਮਨਾਉਂਦਾ ਰਹੇ ਤੇ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।